ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਹੋ? ਵਾਹਿਗੁਰੂ ਠੀਕ ਰੱਖੇ ਜੀ। ਗੁੜ ਜੀਰਾ, ਮੌਸਮ ਸਰਦੀ ਦਾ ਹੈਗਾ ਤੇ ਗੁੜ ਜੀਰਾ ਬਣਾਉਂਦੇ ਆਂ ਆਪਾਂ ਖਾਣ ਵਾਸਤੇ ਘਰ। ਅਸੀਂ ਆਪ ਵੀ ਖਾ ਸਕਦੇ ਆਂ ਔਰ ਜਿਹਦੇ ਡਿਲੀਵਰੀ ਹੋਈ ਹੋਵੇ ਤੇ ਅਸੀਂ ਉਹਨੂੰ ਵੀ ਦੇ ਸਕਦੇ ਆਂ। ਬਹੁਤ ਜ਼ਰੂਰੀ ਹੈ ਗੁੜ ਜੀਰਾ ਜਿਹਨੂੰ ਕਹਿੰਦੇ ਆ, ਇੱਕ ਸਗਨ ਵੀ ਹੁੰਦਾ ਹੈ। ਤੇ ਆਪਾਂ ਇਹ ਇੱਕ ਪਾ ਗੁੜ ਲਿੱਤਾ ਤੇ ਗੁੜ ਲੈ ਕੇ ਤੇ ਆਪਾਂ ਇਹਨੂੰ ਪੇਸੀਆਂ ਨੂੰ ਲੈ ਕੇ, ਗੁੜ ਦੀਆਂ ਰੋੜੀਆਂ ਨੂੰ ਲੈ ਕੇ ਤੇ ਆਪਾਂ ਇਹਦੇ ਪੋਣਾ ਡਾਹ ਕੇ ਇਹਦੇ ਚ ਆਪਾਂ ਵੇਲਣੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਤੋੜ ਲਿਆ, ਛੋਟਾ ਛੋਟਾ ਕਰ ਲਿਆ ਇਹਨੂੰ। ਤੇ ਨਾਲ ਆਪਾਂ ਇਹ ਤੇ ਜੀਰਾ ਰੱਖ ਲਿਆ, ਨਾਲ ਆਪਾਂ ਇਹ ਡਰਾਈ ਫਰੂਟ ਬਦਾਮ ਰੱਖੇ ਆ, ਨਾਲ ਆਪਾਂ ਦੇਸੀ ਘਿਓ ਰੱਖਿਆ। ਇਹਨੂੰ ਗੈਸ ਨੂੰ ਥੋੜਾ ਨੀਵਾਂ ਕਰਨਾ ਹੈ। ਤੇ ਇੱਧਰ ਆਪਾਂ ਹੁਣ ਇਹਦੇ ਚ ਪਾ ਲੈਂਦੇ ਆਂ ਘਿਓ। ਅਸੀਂ ਘਿਓ ਪਾਉਂਦੇ ਆਂ ਇਹਦੇ ਵਿੱਚ। ਪਾ ਅਸੀਂ ਗੁੜ ਸੀ, ਆਪਾਂ 1 ਟੇਬਲ ਸਪੂਨ ਵੱਡਾ ਘਿਓ ਦਾ ਲੈਂਦੇ ਆਂ। ਜੇ ਆਪਾਂ ਨੂੰ ਥੋੜਾ ਲੱਗੇਗਾ ਤਾਂ ਅਸੀਂ ਹੋਰ ਪਾ ਲਾਂਗੇ। ਆਪਾਂ ਇਹਨੂੰ ਗਾਲ ਲੈਣਾ, ਗਾਲ ਕੇ ਤੇ ਆਪਾਂ ਹੁਣ ਇਹਦੇ ਚ ਪਾਉਂਦੇ ਆਂ ਜੀਰਾ। ਅਸੀਂ ਜੀਰਾ ਪਾ ਲੈਂਦੇ ਆਂ ਇਹਦੇ ਚ। ਜੀਰਾ ਪਾਉਂਦੇ ਆਂ ਆਪਾਂ, ਵੇਖੋ, 1 ਚਮਚ ਅਸੀਂ ਜੀਰੇ ਦੀ ਪਾ ਲਈ। ਜੀਰਾ ਜਾਏਗਾ ਚਟਕ ਚੰਗੀ ਤਰ੍ਹਾਂ। ਆਪਾਂ ਗੁੜ ਪਾ ਲਿੱਤਾ ਤੇ ਇਹਨੂੰ ਆਪਾਂ ਥੋੜਾ ਜਿਹਾ ਕਰ ਦਿੰਦੇ ਆਂ ਬਦਾਮਾਂ ਨੂੰ। ਬਦਾਮ ਲਿੱਤੇ ਆ, ਇਹਨਾਂ ਨੂੰ ਆਪਾਂ ਥੋੜਾ ਜਿਹਾ ਦੜ ਫੜੇ ਕਰ ਲੈਂਦੇ ਆਂ। ਇੰਨੇ ਕੁ ਆਪਾਂ ਬਦਾਮ ਲੈ ਲਏ ਆ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਕਿਸੇ ਚੀਜ਼ ਦੇ ਨਾਲ ਵੀ ਤੁਸੀਂ ਦੜ ਫੜੇ ਕਰ ਸਕਦੇ ਹੋ। ਆ ਵੇਖ ਲਓ। ਆਪਾਂ ਦੜ ਫੜੇ ਕਰ ਲਿਆ। ਇਸ ਤਰ੍ਹਾਂ ਕਰ ਲਿਆ ਆਪਾਂ। ਹੁਣ ਆਪਾਂ ਇਹਦੇ ਚ ਪਾ ਦਾਂਗੇ ਜਿਹੜਾ ਆਪਾਂ ਬਦਾਮਾਂ ਨੂੰ ਕੀਤਾ ਹੋਇਆ ਸੀ, ਇਹ ਚ ਅਸੀਂ ਪਾ ਦੇਣਾ। ਇਹ ਵੀ ਥੋੜੇ ਫਰਾਈ ਹੋ ਜਾਣਗੇ ਬਦਾਮ ਵੀ, ਡਰਾਈ ਫਰੂਟ ਵੀ ਨਾਲ ਫਰਾਈ ਹੋ ਜਾਏਗਾ। ਥੋੜਾ ਜਿਹਾ ਆਪਾਂ ਗੈਸ ਦੀ ਸਪੀਡ ਵਧਾ ਦਿੰਦੇ ਆਂ। ਬਦਾਮ ਵੀ ਹੋ ਗਏ, ਜੀਰਾ ਵੀ ਹੋ ਗਿਆ। ਹੁਣ ਆਪਾਂ ਜਿਹੜਾ ਗੁੜ ਨੂੰ ਆਪਾਂ ਰੱਖਿਆ ਸੀ ਕੁੱਟ ਕੇ, ਇਹਨੂੰ ਇਹ ਪਾ ਦਿੰਦੇ ਆਂ। ਪਾ ਗੁੜ ਹੈਗਾ ਸੀ। ਬਦਾਮ ਵੀ ਆਪਣੇ ਹਿਸਾਬ ਦੇ ਨਾਲ ਡਰਾਈ ਫਰੂਟ ਪਾ ਸਕਦੇ ਹੋ ਤੁਸੀਂ, ਜਿੰਨਾ ਮਰਜ਼ੀ ਪਾਓ, ਜਿੰਨਾ ਮਰਜ਼ੀ ਘੱਟ ਤੇ ਜਿੰਨਾ ਮਰਜ਼ੀ ਵੱਧ ਕਰੋ। ਉਤਾਰ ਲਿਆ ਇਹਨੂੰ, ਉਤਾਰ ਕੇ ਆਪਾਂ ਇਹਨੂੰ ਇਸ ਤਰ੍ਹਾਂ ਕਰ ਲੈਣਾ।
ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਜਿਹੜੇ ਕੋਈ ਵਿੱਚ ਪੀਸ ਰਹਿ ਜਾਂਦੇ ਆ, ਇਹਨੂੰ ਜ਼ਿਆਦਾ ਆਪਾਂ ਨਹੀਂ ਕਰਨਾ ਸੇਕਾ ਦੇਣਾ, ਇਹ ਫਿਰ ਚੀੜਾ ਹੋ ਜਾਂਦਾ ਹੈ। ਇਹਨੂੰ ਬਹੁਤ ਹਿਸਾਬ ਦੇ ਤਰੀਕੇ ਨਾਲ ਬਣਾਉਣਾ ਪੈਂਦਾ। ਜੇ ਇਹਨੂੰ ਆਪਾਂ ਜ਼ਿਆਦਾ ਕਰ ਦਾਂਗੇ, ਇਹਨੇ ਚੀੜਾ ਹੋ ਜਾਣਾ, ਉਹ ਆਪਾਂ ਨੂੰ ਚੱਬਿਆ ਵੀ ਨਹੀਂ ਜਾਣਾ। ਇਹਨੂੰ ਬੜੇ ਹਿਸਾਬ ਦੇ ਨਾਲ ਸਾਨੂੰ ਬਣਾਉਣਾ ਪੈਣਾ। ਇਹਨੂੰ ਵੇਖਦੇ ਰਹਿਣਾ ਇਸ ਤਰ੍ਹਾਂ। ਇਹ ਵੇਖੋ, ਆਪਾਂ ਥੋੜ੍ਹਾ ਜਿਹਾ ਹੁਣ ਇਹਨੂੰ ਕਰ ਦਿੰਦੇ ਉੱਚਾ। ਇਹ ਵੇਖੋ, ਇਸ ਤਰ੍ਹਾਂ ਆਪਾਂ ਧੋ ਲੈਣਾ ਇਹਨੂੰ। ਹੋ ਗਿਆ। ਗੈਸ ਆਪਾਂ ਹੁਣ ਕਰ ਦਿੰਦੇ ਹਾਂ ਬੰਦ। ਇਹ ਵੇਖੋ, ਬਣ ਗਿਆ ਨਾ। ਇਹ ਵੇਖੋ, ਬਹੁਤ ਟੇਸਟੀ ਹੁੰਦਾ। ਇਹਨੂੰ ਆਪਾਂ ਹੁਣ ਇਹਦੇ 'ਚ ਸਰਵ ਕਰ ਲੈਣਾ। ਤੁਸੀਂ ਗੁੜ ਜੀਰਾ ਬਣਾ ਕੇ ਆਪ ਵੀ ਖਾ ਸਕਦੇ ਹੋ। ਗੁੜ ਜੀਰਾ ਤੇ ਸਰਦੀਆਂ ਦੇ ਵਿੱਚ ਵੈਸੇ ਹੀ ਦਿਲ ਕਰਦਾ ਹਰ ਚੀਜ਼ ਗਰਮ ਖਾਣ ਦਾ। ਇਹ ਵੇਖੋ, ਤੁਸੀਂ ਹੁਣ ਬਣਾਓ ਤੇ ਖਾਓ, ਆਪ ਖਾਓ, ਬੱਚਿਆਂ ਨੂੰ ਦਿਓ ਤੇ ਸਰਦੀ 'ਚ ਬਚਾਓ। ਤੇ ਬਹੁਤ ਬਹੁਤ ਟੇਸਟੀ ਹੈ। ਇਹਨੂੰ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦਾ ਬਣਿਆ ਜੀ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.